ਤਾਂ ਸੰਗਰੂਰ ਦੇ ਖੜਿਆਲ ਵਿਖੇ ਨਦੀ ਵਿੱਚ ਪਾੜ ਪੈਣ ਕਾਰਨ ਖੇਤਾਂ 'ਚ ਪਾਣੀ ਵੜਨ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਗਿਆ, ਜਿਸ ਨੂੰ ਦੇਖਦੇ ਹੋਏ ਪਾੜ ਨੂੰ ਭਰਨ ਦਾ ਕੰਮ ਸ਼ੁਰੂ ਕੀਤਾ ਤੇ ਮੌਕੇ ਤੇ ਪਹੁੰਚੇ ਏਡੀਸੀ ਅਤੇ ਉਹਨਾਂ ਦੀ ਟੀਮ ਨੇ ਕੰਮ ਦਾ ਜਾਇਜ਼ਾ ਲਿੱਤਾ। ਸੋ ਪਿੰਡ ਦੇ ਲੋਕ ਅਤੇ ਮਨਰੇਗਾ ਮਜ਼ਦੂਰ ਤੇ ਡੇਰਾ ਪ੍ਰੇਮੀਆਂ ਨੇ ਪਹੁੰਚ ਕੇ ਮਿੱਟੀ ਲਾਉਣ ਦਾ ਕੰਮ ਜ਼ੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤਾ। ਸੋ ਏਡੀਸੀ ਦਾ ਕਹਿਣਾ ਸੀ ਕਿ ਪਿੱਛੋਂ ਪਾਣੀ ਬੰਦ ਕਰ ਦਿੱਤਾ ਹੈ ਤੇ ਪਾਣੀ ਦਾ ਸਤਰ ਲਗਾਤਾਰ ਘਟ ਰਿਹਾ ਹੈ, ਜਲਦੀ ਪਾਣੀ ਬੰਦ ਹੋ ਜਾਵੇਗਾ ਤੇ ਬੋਰੀਆਂ ਅਤੇ ਮਿੱਟੀ ਦੇ ਨਾਲ ਪੂਰੀ ਤਰ੍ਹਾਂ ਠੀਕ ਕਰ ਦਿੱਤਾ ਜਾਵੇਗਾ। ਉਹਨਾਂ ਦਾ ਕਹਿਣਾ ਕਿ ਪਿਛਲੇ ਤਿੰਨ ਸਾਲਾਂ ਤੋਂ ਇਹ ਟੁੱਟਦਾ ਆ ਰਿਹਾ ਅਤੇ ਬਹੁਤ ਨੁਕਸਾਨ ਕਰਦਾ ਹੈ, ਪਰ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਠੀਕ ਕਰ ਦਿੱਤਾ ਜਾਵੇਗਾ ਤਾਂ ਜੋ ਅੱਗੇ ਇਹ ਦੁਬਾਰਾ ਨਾ ਟੁੱਟ ਸਕੇ।
ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ, ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸੀਅਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it, ਤੇ ਜੇਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੇਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਸਰ, ਕੱਲ ਸਵੇਰ ਚਾਰ ਵਜੇ ਦੀ ਇਹ ਅ, ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing was ਕਿ ਪਿੱਛੋਂ, ਹਾਂ, ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ, ਮਤਲਬ ਹਰ ਟਾਈਮ ਦੋ ਫੁੱਟ ਇੱਕ ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ। ਠੀਕ ਹੈ, ਤੇ ਉਹਦੇ ਨਾਲ ਉਹਦੇ ਨਾਲ ਦੇਖੋ ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਚਾਨਵੇਂ ਜਾਂ ਛਿਆਨਵੇਂ ਪਰਸੈਂਟ ਪਾਣੀ ਰੁਕ ਚੁੱਕਿਆ ਹੈ।
ਸਰ ਗਰਮੀ ਦਾ ਸਰ ਗਰਮੀ ਦਾ ਮੌਸਮ ਹੈ, ਇੱਥੇ ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈ।
ਸਰ, ਇੱਕ ਨਹਿਰੀ ਵਿਭਾਗ ਦੀ ਨਹਿਰੀ
ਮੰਨ ਲਓ ਕਿ ਕੋਈ ਗਿਰ ਜਾਏ, ਕੋਈ ਹੋਰ ਚੋਟ ਲੱਗ ਜਾਏ ਤਾਂ ਉਹਦਾ ਕੀ ਸਰ ਉਹਦਾ?
ਨਹੀਂ ਨਹੀਂ, ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ, ਤੁਹਾਨੂੰ ਹੁਣੇ ਤੁਹਾਨੂੰ
ਸਰ, ਕੋਈ ਮੈਡੀਕਲ ਟੀਮ ਸਰ ਉਰੇ ਅਵੇਲੇਬਲ
ਕੋਈ ਮੈਡੀਕਲ
ਤੁਹਾਨੂੰ ਤੁਹਾਨੂੰ ਹੁਣੇ
ਨਹੀਂ
ਨਹੀਂ, ਹੁਣ
ਦੇਖ ਤੁਹਾਨੂੰ ਹੁਣੇ
ਹੈਗੀ ਸਰ। ਸਵੇਰ ਦੀ ਸਰ
ਅਨਾਉਂਸਮੈਂਟ ਹੋ ਰਹੀ ਸੀ ਜੀ।
ਦਿਖ ਜੇਗੀ।
ਨਹਿਰੀ ਵਿਭਾਗ ਦੀ ਅਣਗਹਿਲੀ ਨਹੀਂ ਮੰਨਦੇ ਸਰ।
ਠੀਕ ਹੈ,
ਤਿੰਨ ਵਾਰ ਤੇਈ ਚ ਟੁੱਟੀ, ਚੌਵੀ ਚ ਟੁੱਟੀ ਤੇ ਹੁਣ ਫੇਰ।
ਇਹ ਆਲਰੇਡੀ ਅਸੀਂ ਕਹਿ ਤਾ। ਦੇਖੋ, ਇਹਦੀ ਨਾ ਅਸੀਂ ਇਨਕੁਆਇਰੀ ਕਰਾਂਗੇ। ਜੋ ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਪੰਦਰਾਂ ਫੁੱਟ ਇਹ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ, ਲੇਕਿਨ ਮੌਕੇ ਤੇ ਪਝੱਤਰ ਅੱਸੀ ਫੁੱਟ ਹੀ ਹੈ, ਤੇ ਇਹ 'ਚ ਖਦਸ਼ਾ ਹੈਗਾ ਵੀ ਕੁਝ ਲੋਕਾਂ ਨੇ ਹੋ ਸਕਦਾ ਇਹ ਜਗ੍ਹਾ ਜਿਹੜੀ ਆਪਣੇ ਖੇਤਾਂ 'ਚ ਲਾ ਲਈ ਹੋਏ।
ਹੂੰ
ਇਹਦੀ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ, ਉਹ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ।
ਸਰ, ਸੈਂਡ ਬੈਗ ਦੀ ਜਿਹੜੀ
ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜੇ ਹਾਂ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ, ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ।
ਹੂੰ ਹੂੰ ਹੂੰ
ਸਰ, ਸਵੇਰ ਦੇ ਪੰਜ ਛੇ ਵਾਰ ਸੈਂਡ ਬੈਗ ਖਤਮ ਹੋ ਚੁੱਕੇ ਨੇ।
ਠੀਕ ਹੈ, ਸੋ ਇਸ ਕਰਕੇ ਠੀਕ ਹੈ।
ਅੱਧਾ ਅੱਧਾ ਪੌਣਾ ਪੌਣਾ ਘੰਟਾ ਕੰਮ ਰੁਕ ਜਾਂਦਾ, ਫਿਰ ਸੈਂਡ ਬੈਗ ਆਉਂਦੇ ਨੇ ਚਾਰ ਚਾਰ ਸੌ ਪੰਜ।
ਦੇਖੋ, ਮੈਂ ਵੀ ਇੱਥੇ ਮੌਕੇ ਤੇ ਹੈਗਾ, ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਤੇ you will see ਹੋਰ ਇੱਕ ਦੋ ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ।
ਨਹੀਂ ਸਰ, ਸਰ ਪੱਕਾ ਇੰਤਜ਼ਾਮ ਹੋ
ਠੀਕ ਹੈ,
ਸਰ, ਪਰ ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਪਿੰਡ ਵਾਸੀਆਂ ਦੇ ਤੇ ਅ, ਕੁਝ ਐਨਜੀਓ ਨੇ ਮਿਲ ਕੇ ਹੀ ਜਿਹੜਾ ਬੰਨ ਨੂੰ ਪੂਰਿਆ ਹੈ, ਪ੍ਰਸ਼ਾਸਨਿਕ
ਜਾਏਗਾ ਸਰ, ਇਹ ਜਾਣਨਾ।
ਠੀਕ ਹੈ।
ਅਧਿਕਾਰੀਆਂ ਦੀ ਕੋਈ ਸਹਾਇਤਾ ਕੁਝ ਨਹੀਂ ਮਿਲਿਆ।
ਦੇਖੋ ਜੀ, ਇਹ ਐਸੀ ਦੇਖੋ ਮੈਂ ਵੀ ਖੜਾ ਹੈਗਾ, ਐਕਸੀਅਨ ਸਾਹਿਬ ਖੜੇ, ਐਸਡੀਐਮ ਸਾਹਿਬ ਕੱਲ ਵੀ ਇੱਥੇ ਸੀਗੇ।
ਚੌਵੀ ਘੰਟੇ ਬਾਅਦ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ।
ਠੀਕ ਹੈ, ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜੀ। ਕੱਲ ਦੇ ਸਾਡੇ ਐਸਡੀਐਮ ਸਾਹਿਬ ਤੇ ਸਾਡੇ ਐਕਸੀਅਨ ਸਾਹਿਬ ਇੱਥੇ ਹੈਗੇ ਆ, ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਇਹ ਪਾਣੀ ਹੈਗਾ ਉਹ ਰੋਕ ਲਿਆ ਹੈਗਾ।
ਸਰ, ਸੱਤਰ ਸੱਤਰ ਸਾਲ ਦੇ ਕਾਮੇ ਨੇ,
ਸਰ, ਨਰੇਗਾ ਦੇ ਕੰਮ ਲੱਗੇ ਹੋਏ ਨੇ, ਪਰ ਉਹਨਾਂ ਨੂੰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ।
ਨਹੀਂ ਨਹੀਂ, ਸਾਰਾ ਕੁਝ ਅਵੇਲੇਬਲ ਹੈਗਾ ਜੀ।
ਕੁਛ ਵੀ ਨਹੀਂ
ਦੇਖੋ,
ਨਹੀਂ, ਉਹ ਕਹਿ ਰਹੇ ਨੇ
ਸਰ, ਹੈ ਨਹੀਂ ਸਰ।
ਐਸੀ ਐਸੀ ਕੋਈ ਗੱਲ ਨਹੀਂ ਹੈ।
ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ ਹਾਂ, ਸੱਤਰ ਸੱਤਰ ਸਾਲ ਦੇ ਬਜ਼ੁਰਗ ਨੇ, ਕੋਈ ਮੈਡੀਕਲ ਸਰਵਿਸ ਨਹੀਂ, ਕੋਈ ਖਾਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਐਸੀ ਨਹੀਂ ਨਹੀਂ, ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾਣਾ ਵੀ ਇਹਨਾਂ ਨੂੰ ਅਸੀਂ ਦੇਵਾਂਗੇ, ਕੋਈ ਐਸੀ ਗੱਲ ਨਹੀਂ ਹੈ।
ਸਰ, ਹੁਣੀ ਅਨਾਉਂਸਮੈਂਟ ਹੋਈ ਹੈ ਤੁਹਾਡੇ ਹੁੰਦੇ ਜੀ, ਕਹਿੰਦੇ ਮੈਡੀਕਲ ਸਰਵਿਸ ਹੈ ਨਹੀਂ ਕੋਈ, ਡੇਰਾ
ਠੀਕ ਹੈ, ਠੀਕ ਹੈ।
ਗੁਰਦੁਆਰੇ 'ਚੋਂ ਖਾਣਾ ਆ ਰਿਹਾ ਜੀ।
ਸੱਚੇ ਸੌਦਿਆਂ ਦਾ ਹੈਗਾ ਅੱਜ।
ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਹੈ, ਬਟ ਸਾਡੀ ਐਕਸੀਅਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਹੈ ਇੱਥੇ, ਤਾਂ ਹੀ ਮਿਲ ਜੁਲ ਕੇ ਹੀ ਕੰਮ ਚੱਲ ਰਿਹਾ।
ਨਹਿਰ ਦੇ ਅੰਦਰ ਸਰ, ਮੈਂ ਹੁਣੀ ਐਸਡੀਐਮ ਸਰ ਨੂੰ ਪੁੱਛ ਕੇ ਹਟਿਆ, ਉਹ
ਕਿੰਨੇ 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 ਕੁ ਅਧਿਕਾਰੀ ਨੇ
ਠੀਕ ਹੈ।
ਕਹਿੰਦੇ ਇੱਕ ਸੌ ਅੱਠ ਤੇ ਕਾਲ ਕਰਨੀ ਹੈ ਜੀ, ਤਾਂ ਪਹੁੰਚਣਗੇ ਐਂਬੂਲੈਂਸ।
ਪ੍ਰਸ਼ਾਸਨਿਕ, ਕਿੰਨੇ ਕੁ ਤੁਹਾਡੇ ਅਧਿਕਾਰੀ ਇਸ ਵਕਤ ਲੱਗੇ ਹੋਏ ਨੇ ਇੱਥੇ?
ਦੇਖੋ ਇਹ ਇਸ
ਆਰਡਰ ਕਰਤੇ, ਟੀਮ ਆ ਰਹੀ ਹੈ, ਆਰਡਰ
ਕਿੰਨੇ ਕੁ ਸਟਰੈਂਥ ਹੈ ਤੁਹਾਡੇ?
ਦੇਖੋ ਇਸ ਵਕਤ ਸੀਨੀਅਰ ਆਫੀਸਰਸ ਤੇ ਮੈਂ ਹੈਗਾ, ਐਸਡੀਐਮ ਸਾਹਿਬ ਹੈਗੇ, ਐਕਸੀਅਨ ਹੈਗੇ ਆ, ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ, ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ ਚ ਦੱਸ ਦੇਣਗੇ, ਤਾਂ
ਕਰਤੇ ਇਸ ਟਾਈਮ ਉਹਨੂੰ, ਮਤਲਬ ਕਿ ਉਸ ਤੋਂ ਬਾਅਦ ਅਸੀਂ ਟੀਮ ਆ ਰਹੀ ਹੈ।
ਸਰ, ਨਹਿਰ ਦੇ ਵਿੱਚ ਸਟਰੈਂਥ ਕਿੰਨੀ ਹੈ ਸਰ ਟੋਟਲ?
ਹੀ ਇਹ ਰੁਕਿਆ।
ਚਾਲੀ ਬੰਦੇ ਤਾਂ ਸਰ ਸਾਡੇ।
ਠੀਕ ਹੈ, ਲਗਭਗ ਚਾਲੀ ਬੰਦੇ ਤਾਂ ਇਹਨਾਂ ਦੇ ਹੈਗੇ ਆ ਇੱਥੇ।
ਕਰਤੇ, ਫਿਰ ਉਸ ਤੋਂ ਬਾਅਦ ਲੱਗਿਆ ਵੀ ਆਪਾਂ ਇੱਕ ਟੀਮ ਬੁਲਾਈ ਲਈ ਹੈ, ਟੀਮ ਆ ਰਹੀ ਹੈ।
ਚਾਲੀ ਬੰਦੇ ਚਾਲੀ
ਠੀਕ ਹੈ, ਹਾਂ ਹਾਂ
ਮੈਡਮ ਕੀ ਇੱਕ ਮਿੰਟ।
ਅੱਛਾ ਜੀ, ਇਹ ਸਰ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ 'ਚ ਲੱਗੇ ਹੋਏ ਨੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਹਾਂ ਮੈਂ ਜੀ ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆ ਜੀ, ਉਹ ਵੀ ਸਾਡੇ ਕਹਿਣ ਤੇ ਇੱਥੇ ਆਏ ਨੇ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ, ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਆ।
ਸਰ, ਮੌਸਮ ਵਿਭਾਗ ਦਾ ਅਲਰਟ ਹੈਗਾ, ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਇਹ ਜਲਦੀ ਬੰਦ ਹੋ ਜਾਵੇਗਾ?
ਠੀਕ ਹੈ। ਹੂੰ ਹੂੰ ਅਸੀਂ ਅਸੀਂ ਇਹਨੂੰ ਖਤਮ ਕਰਕੇ, ਦੇਖੋ ਵੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ, ਤੁਹਾਨੂੰ ਦਿਖ ਹੀ ਰਿਹਾ ਹੈਗਾ, ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਵਾਂਗੇ, ਤਾਂ ਹੀ ਅਸੀਂ ਇੱਥੇ
ਆ ਰਿਹਾ ਸਰ।
ਸਰ, ਉਹ ਇੱਕ ਵੱਡੀ ਟਾਹਲੀ ਆ, ਉਹ ਹੁਣ ਤੋਂ ਪੰਜ ਸੱਤ ਮਿੰਟ ਚ ਗਿਰਨ ਦੀ ਤਿਆਰੀ ਹੈ ਜੀ ਉਹਦੀ, ਉਹ ਹੋਰ ਲੈ ਜੂ ਖਿੱਚ ਕੇ।
ਬੈਠੇ ਹੈਗੇ ਆ। ਠੀਕ ਹੈ, ਠੀਕ ਹੈ, ਉਹ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਤੁਸੀਂ ਰੁਕੋ ਇੱਥੇ, ਕੁਝ ਨਹੀਂ ਹੁੰਦਾ ਇੱਥੇ, ਵੀ are here. ਅਸੀਂ ਇੱਕ ਵਾਰੀ ਪਾਣੀ ਰੋਕ ਲਿਆ ਹੈਗਾ, ਪਲੱਗ ਕਰ ਲਿਆ, ਹੁਣ ਇਹਨੂੰ ਪਰਮਾਨੈਂਟਲੀ ਪਲੱਗ ਕਰਾਂਗੇ।
ਸਰ ਇੱਕ ਚੀਜ਼, ਸਰ ਇੱਕ ਸਰ ਇੱਕ ਛੋਟਾ ਜਿਹਾ ਸਵਾਲ ਦਾ ਜਵਾਬ ਦੇ ਦਿਓ।
ਠੀਕ ਹੈ, ਹੁਣ ਪ੍ਰੋਬਲਮ ਇਹ ਹੈ, ਸੁਣੋ, ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ ਉਹ ਬਿਲਕੁਲ ਹੀ ਲੋਕਾਂ ਨੇ ਖਾ ਹੀ ਲਈ ਹੈ, ਜਿਹਦੇ ਕਰਕੇ ਸਾਡੀ ਜੇਸੀਬੀ ਉਧਰੋਂ ਜਾ ਨਹੀਂ ਪਾ ਰਹੀ।
ਮੈਂ ਕਹਿੰਦਾ ਸਰ ਉਹ ਉਹ ਸਰ
ਹੁਣ ਜੇਸੀਬੀ ਅਸੀਂ ਇੱਧਰੋਂ ਭੇਜਾਂਗੇ।
ਸਰ
ਸਰ, ਉਹ ਚੀਜ਼
ਹਾਂ
ਸਰ ਸਰ ਨਹਿਰੀ ਤੁਸੀਂ ਕਹਿ ਰਹੇ
ਪਹਿਲਾਂ ਨੂੰ ਦੇਖਿਆ ਗਿਆ।
ਠੀਕ ਹੈ, ਹਾਂ
ਹੋ ਉਹ ਸਮੱਸਿਆ ਜਾਇਜ਼ ਬਣਦੀ ਹੈ, ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਹੋ ਸਕਦਾ ਥਾਂ ਕੱਟਿਆ ਹੋਵੇ, ਕਿ ਸਰ ਉਹ ਦੋ ਦਿਨਾਂ ਦਸ ਦਿਨ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ।
ਹਾਂ ਹੂੰ ਹੂੰ ਹੂੰ
ਲੋਕ ਕਹਿ ਰਹੇ ਕਿ ਦਸ ਸਾਲ ਤੋਂ ਇਦਾਂ ਹੀ ਚੱਲ ਰਿਹਾ। ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ ਸਰ ਕਿਉਂ ਨਹੀਂ
ਠੀਕ ਹੈ,
ਹਰ ਸਾਲ ਟੁੱਟ ਰਹੀ ਹੈ ਤਿੰਨ ਸਾਲ ਤੋਂ ਜੀ।
ਕਰੀ?
ਦੇਖੋ ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ।